ਹਲਕਾ ਰੂਪਨਗਰ ਨੂੰ ਹਰਿਆ ਭਰਿਆ ਬਣਾਉਣ ਲਈ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਹਲਕਾ ਵਿਧਾਇਕ ਦਿਨੇਸ਼ ਚੱਡਾ ਨੇ ਅੱਜ ਨੂਰਪੁਰਬੇਦੀ ਖੇਤਰ 'ਚ ਵੀ ਵਣ ਵਿਭਾਗ ਦੇ ਸਹਿਯੋਗ ਦੇ ਨਾਲ ਇਸ ਮੁਹਿੰਮ ਦਾ ਆਗਾਜ਼ ਕਰ ਦਿੱਤਾ ਹੈ। ਇਸ ਮੌਕੇ ਵਿਧਾਇਕ ਚੱਡਾ ਨੇ ਹੋਰ ਵਾਤਾਵਰਨ ਪ੍ਰੇਮੀਆਂ ਨੂੰ ਨਾਲ ਲੈ ਕੇ ਅਸਮਾਨਪੁਰ ਮੁੱਖ ਮਾਰਗ ਤੇ ਵੇਰਕਾ ਮਿਲਕ ਪਲਾਂਟ ਦੇ ਨਜ਼ਦੀਕ ਸੜਕ ਦੇ ਕਿਨਾਰੇ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾ ਕੇ ਵਾਤਾਵਰਨ ਦੀ ਸਵੱਛਤਾ ਦਾ ਸੰਦੇਸ਼ ਦਿੱਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਲਈ ਹਰ ਮਨੁੱਖ ਨੂੰ ਇੱਕ ਰੁੱਖ ਲਗਾ ਕੇ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ, ਕਿਉਂਕਿ ਇੱਕ ਇੱਕ ਰੁੱਖ ਲਗਾ ਕੇ ਅਸੀਂ ਆਪਣਾ ਸਾਰਾ ਚੌਗਿਰਦਾ ਹਰਿਆ ਭਰਿਆ ਰੱਖ ਸਕਦੇ ਹਾਂ। ਇਸ ਮੌਕੇ ਵਿਧਾਇਕ ਨੇ ਦੱਸਿਆ ਕਿ ਇਸ ਮੁਹਿੰਮ ਦੇ ਪਹਿਲੇ ਗੇੜ 'ਚ ਨੂਰਪੁਰਬੇਦੀ ਤੋਂ ਅਬਿਆਣਾ ਤੱਕ ਸੜਕ ਦੇ ਨਾਲ ਲਗਭਗ ਇੱਕ ਹਜ਼ਾਰ ਬੂਟੇ ਲਗਾਏ ਜਾਣਗੇ, ਜਿਸ ਦੀ ਅੱਜ ਆਰੰਭਤਾ ਕੀਤੀ ਗਈ। ਉਸ ਤੋਂ ਬਾਅਦ ਅਬਿਆਣਾ ਤੋਂ ਰੂਪਨਗਰ ਤੱਕ ਵੀ ਇਹ ਬੂਟੇ ਲਗਾਏ ਜਾਣਗੇ। ਉਹਨਾਂ ਇਹ ਵੀ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਰੂਪਨਗਰ ਸ਼ਹਿਰ 'ਚ ਵੀ ਅੱਡ ਅੱਡ ਥਾਵਾਂ ਤੇ ਬੂਟੇ ਲਗਾਏ ਜਾ ਚੁੱਕੇ ਹਨ ਤੇ ਇਸ ਮੁਹਿੰਮ 'ਚ ਵਾਤਾਵਰਨ ਪ੍ਰੇਮੀਆਂ ਤੋਂ ਇਲਾਵਾ ਹੋਰ ਲੋਕ ਵੀ ਅੱਗੇ ਆ ਰਹੇ ਹਨ। ਅੱਜ ਇਸ ਰੁੱਖ ਲਗਾਓ ਅਭਿਆਨ ਤਹਿਤ ਅੰਬ, ਜਾਮਣ, ਕਚਨਾਰ, ਪਿਕਰਾਸ਼ੀਆ, ਕਣਕ ਚਾਂਪਾ, ਕੈਸ਼ੀਆ ਗਲਾਕਾ ਤੇ ਹੋਰ ਅਨੇਕਾਂ ਕਿਸਮ ਦੇ ਪੌਦੇ ਲਗਾਏ ਗਏ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਰੋਪੜ ਵਿਧਾਨ ਸਭਾ ਹਲਕੇ ਨੂੰ ਹਰਿਆ ਭਰਿਆ ਰੱਖਣ ਦੀ ਮੁਹਿੰਮ ਤਹਿਤ ਅੱਜ ਸਾਰੇ ਇਲਾਕਾ ਨਿਵਾਸੀਆਂ ਦੀ ਮੰਗ ਅਨੁਸਾਰ nurpurbedi ਤੋਂ ਰੋਪੜ ਰੋਡ ਦੇ ਉੱਪਰ ਅ, ਜੰਗਲਾਤ ਵ- ਵਿਭਾਗ ਦੇ ਦੁਆਰਾ ਪੌਦੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸੋ ਅੱਜ ਵੱਖ-ਵੱਖ ਤਰ੍ਹਾਂ ਦੇ ਜਿਹੜੇ ਦੇਸੀ ਕਿਸਮਾਂ ਦੇ ਬੂ- ਬੂਟੇ ਹੈ, ਉਹ ਅ, ਪਹਿਲਾਂ nurpurbedi ਤੋਂ ਅਬਿਆਣਾ ਤੱਕ ਇੱਕ ਹਜ਼ਾਰ ਪੌਦੇ ਲਗਾਉਣ ਦੀ ਸ਼ੁਰੂਆਤ ਅੱਜ ਹੋਈ ਹੈ, ਜਿਹਦੇ 'ਚ ਅੱਜ ਜਾਮਣ ਦੇ ਬੂਟੇ ਵੀ ਲਾਏ ਗਏ ਹੈ ਤੇ ਸ਼ੀਸ਼ਮ ਦੇ ਬੂਟੇ ਵੀ ਲਾਏ ਗਏ ਹੈ, ਹੋਰ ਅੱਡ ਅੱਡ ਤਰ੍ਹਾਂ ਦੇ ਬੂਟੇ ਜਿਹੜੇ ਉਹ ਲਾਏ ਗਏ ਹੈ ਤੇ ਇਸੇ ਤਰ੍ਹਾਂ ਦੇ ਨਾਲ ਅਬਿਆਣੇ ਤੋਂ ਅੱਗੇ ਰੋਪੜ ਤੱਕ ਵੀ ਜਿਹੜੇ ਬੂਟੇ ਆ ਉਹ ਲਾਏ ਜਾਣਗੇ, ਤਾਂ ਕਿ ਇਸ ਰੋਡ ਤੇ ਹਜ਼ਾਰਾਂ ਹੀ ਬੂਟੇ ਕਾਮਯਾਬ ਹੋ ਸਕਣ।